ਆਹ ਮੁੰਡਾ ਬੈਠਾ ਆਟੋ ਚਲਾਉਂਦਾ ਵਿਚਾਰਾ, ਇਹਦੀ ਇੱਕ ਤਾਂ ਬਾਂਹ ਹੈ ਨਹੀਂ, ਬੇਸ਼ੱਕ ਇੱਧਰ ਦੀ ਦੇਖ ਲਓ, ਦਿਖਾਈ ਵੀਰੇ, ਦਿਖਾ ਦੇ, ਆ ਬਾਂਹ ਹੈ ਨਹੀਂ ਵਿਚਾਰੇ ਦੀ, ਠੀਕ ਆ। ਦੂਜੀ ਗੱਲ ਆ, ਵਿਚਾਰੇ ਦੀ ਲੱਤ ਵੀ ਹੈ ਨਹੀਂ, ਪਲਾਸਟਿਕ ਦੀ ਪਾਈ ਹੋਈ ਆ, ਲੱਤ ਵੀ ਹੈ ਨਹੀਂ। ਨਾਂ ਕੀ ਆ ਵੀਰੇ ਤੇਰਾ? ਮੰਨੂ ਆ ਨਾ? ਤੜਕੇ ਅਸੀਂ ਵੀਰੇ ਇਹਦੇ ਨਾਲ ਬਹਿ ਕੇ ਆਈ ਜਾਂਦੇ ਸੀਗੇ, ਠੀਕ ਆ। ਉਹ ਸਾਹਮਣੇ ਯੂਨੀਅਨ ਆ, ਆਟੋ ਯੂਨੀਅਨ ਆ ਸਾਹਮਣੇ ਇੱਥੇ ਇਹਨਾਂ ਦੀ, ਤੇ ਇਹਨਾਂ ਨੇ ਇਹਨੂੰ ਰੋਕ ਲਿਆ ਤੇ ਇਹਨੂੰ ਕੁੱਟਿਆ ਵਿਚਾਰੇ ਨੂੰ, ਪੂਰਾ ਕੁੱਟਿਆ, ਮੇਰੇ ਸਾਹਮਣੇ ਥੱਪੜੇ ਮਾਰੇ ਆ। ਆਹ ਸ਼ੀਸ਼ਾ ਵੀ ਭੰਨਤਾ ਇਹਦਾ ਵਿਚਾਰੇ ਦਾ। ਤੇ ਵੀਰੇ ਘਰੇ ਕੌਣ ਕੌਣ ਆ? ਮੰਮੀ ਹੈ ਇਕੱਲੀ, ਛੋਟੀ ਭੈਣ ਆ, ਤੇ ਪਾਲਦਾ ਇਕੱਲਾ ਤੂੰ ਆ। ਤੇ ਇਹਦਾ ਕਿਰਾਇਆ ਕਿੰਨਾ ਦਿਨਾ ਵੀਰੇ ਦਿਨ ਦਾ? 350 ਕਿਰਾਇਆ। ਤੇ ਤੈਨੂੰ ਇੱਕ ਵੀ ਸਵਾਰੀ ਚੱਕਣ ਦਿੰਦੇ ਆ ਦਿਨ ਚ? ਇਹ ਨਹੀਂ ਚੱਕਣ ਦਿੰਦੇ ਨਾ। ਹੁਣ ਇਹਨੂੰ ਕਹਿੰਦੇ ਵੀ ਤੂੰ ਮੁੜ ਕੇ ਆ ਤੇ ਅਸੀਂ ਕਹਿੰਦੇ ਤੈਨੂੰ ਦੱਸਦੇ ਆ ਵੀ ਸਾਰਾ ਕੁਝ ਤੇਰਾ, ਤੇਰੇ ਆਟੋ ਨੂੰ ਅੱਗ ਲਾਉਣੇ ਆ ਕਹਿੰਦੇ ਇਹਨੂੰ ਕਹਿੰਦੇ। ਤੇ ਹੁਣ ਮੈਂ ਉੱਥੇ ਜਾ ਕੇ ਦੇਖਦੇ ਆ ਵੀ ਇਹਦੇ ਨਾਲ ਕੀ ਕਰਦੇ ਆ। ਮੈਨੂੰ ਪਹਿਲਾਂ ਮੂਹਰੇ ਭੇਜ ਦੇ, ਉੱਥੇ ਦੇਖਦੇ ਆ। ਆ ਇੱਥੇ ਆਟੋ ਯੂਨੀਅਨ ਆ ਬਾਈ। ਹੁਣ ਇਸ ਟਾਈਮ ਤਾਂ ਸਾਰੇ ਭੱਜ ਗਏ ਆ, ਇਹ ਮਿੰਟਾਂ 10 15 ਚ ਆਉਣਗੇ, ਗੇੜਾ ਲੈ ਕੇ ਗਏ ਵੇ ਆ, ਸਾਰਿਆਂ ਨਾਲ ਗੱਲ ਕਰਦੇ ਆ ਇਹਨਾਂ ਨਾਲ। ਵੀਰੇ ਐਂ ਦੱਸ, ਆ ਬੰਦੇ ਦੇ ਯਾਰ ਛਿੱਤਰ ਮਾਰਨੇ ਬਣਦੇ ਆ? ਗਲਤ ਹੈ। ਆ ਇਹ ਆਟੋ ਯੂਨੀਅਨ ਨਾਲ ਜਿਹੜੇ ਬੰਦਿਆਂ ਨੇ ਮਾਰੇ ਛਿੱਤਰ, ਉਹਨਾਂ ਨੂੰ ਆ ਜਾਂਦੇ, ਉਹਨਾਂ ਨਾਲ ਆਪਾਂ ਪੂਰੀ ਗੱਲ ਕਰਾਂਗੇ, ਠੀਕ ਆ। ਆ ਦੇਖ ਲੈ ਯਾਰ, ਵਿਚਾਰੇ ਦਾ ਮੈਨੂੰ ਬਾਅਦ ਚ ਪਤਾ ਲੱਗਾ, ਮੈਂ ਘਰੇ ਜਾ ਕੇ ਰੋਇਆ ਯਾਰ। ਨਹੀਂ, ਮੇਰੀ ਗੱਲ ਸੁਣੋ ਅੰਕਲ, ਇਹੋ ਜਿਹੇ ਬੰਦੇ ਦਾ ਹੱਕ ਬਣਦਾ?
ਇਹ ਹਰ ਇੱਕ ਨੇ ਚਪੇੜੇ ਮਾਰਦਾ, ਹੈਂਡੀਕੈਪ ਦਾ ਵਿਚਾਰੇ, ਲੱਤ ਬਾਂਹ ਨਹੀਂ, ਆ ਲੱਤ ਕੰਮ ਨਹੀਂ ਕਰਦੀ।
ਇਹ ਤਾਂ ਸਾਨੂੰ ਘਰੇ ਜਾ ਕੇ ਪਤਾ ਲੱਗਿਆ ਵੀ ਆ ਲੱਤ ਵੀ ਦੇਖ ਲਓ, ਆ ਲੱਤ ਵੀ ਹੈ ਨਹੀਂ ਇਹਦੀ ਵਿਚਾਰੇ ਦੀ, ਤੇ ਕੱਲੀ ਮਾਂ ਘਰੇ।
ਚਪੇੜੇ ਮਾਰਦੇ ਆ।
ਤੇ ਵਿਚਾਰੇ ਨੂੰ ਯਾਰ ਮੇਰੇ ਸਾਹਮਣੇ ਮਾਰੇ ਯਾਰ, ਮੈਂ ਗਵਾਹ ਹਾਂ।
ਹਰ ਰੋਜ਼ ਮਾਰਦੇ।
ਆ ਸ਼ੀਸ਼ਾ ਵੀ ਭੰਨਿਆ, ਆ ਦੇਖ, ਆ ਸ਼ੀਸ਼ਾ ਸ਼ੂਸ਼ਾ ਕੁਛ ਨਹੀਂ ਹੈਗਾ ਵਿਚਾਰੇ ਦੀ, ਚਾਬੀ ਵੀ ਖੋਹ ਲਈ।
ਰਿਪੋਰਟ ਲਗਾਓ। ਭਾਈ, ਰਿਪੋਰਟ ਲਿਖਾਓ ਥਾਣੇ ਤੇ ਉਹਨੂੰ ਨਾ, ਨਾਲੇ ਉਹਨੂੰ ਜੇਲ੍ਹ ਚ ਪਾਓ। ਆ ਬੰਦੇ ਦੇ ਹੱਥ ਪਾਏ।
ਆਉਣ ਦੇ ਬਾ, ਆਉਣ ਦੇ, ਕੋਈ ਨਹੀਂ, ਗੇੜਾ ਲੈ ਕੇ ਗਏ ਵੇ ਆ, ਗੇੜਾ ਲੈ ਕੇ ਆਉਣ ਦੇ।
ਐਸੇ ਤਾਂ ਦਾਦਾਗਿਰੀ ਆ, ਹਰ ਇੱਕ ਨੂੰ ਮਾਰਦੇ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਮਾਰਾਂਗੇ।
ਉਹਨੂੰ ਪੁੱਛ ਕਿੰਨੇ ਵਾਰੀ ਭਰ ਕੇ ਜਾਂਦਾ ਉਹ।
ਓ ਯਾਰ, ਦੋ
ਓਏ ਯਾਰ, ਭਰ ਕੇ ਜਾਂਦਾ ਵਿਚਾਰੇ ਦਾ, ਦੇਖ ਵੀ ਤਾਂ ਲੈ, ਕੁਛ ਹੈ ਵੀ ਨਹੀਂ।
ਓਏ ਹੈ ਕੀ ਨਹੀਂ, ਸਭ ਕੁਝ।
ਉਹ ਲੱਤ ਵੀ ਹੈ ਨਹੀਂ, ਬਾਂਹ ਵੀ ਹੈ ਨਹੀਂ, ਜੇ ਤੇਰੀ ਨਾ ਹੋਵੇ ਤੈਨੂੰ ਫੇਰ ਪਤਾ ਲੱਗੂ।
ਮੈਂ ਕਹਿੰਦਾ ਮੇਰੀ ਵੱਢ ਦੇ।
ਲੈ ਵੱਢ ਦੇ, ਜਿਨ੍ਹਾਂ ਦੇ ਹੈ ਨਹੀਂ ਉਹਨਾਂ ਤੋਂ ਪੁੱਛ ਕੇ ਦੇਖ।
ਪੁੱਛ ਕੇ ਵੇਖ, ਦੋ ਲੱਤਾਂ ਵਾਲੇ ਨਾਲ ਵੱਧ ਕਰਦਾ ਹੈ।
ਲੈ।
ਦੋ ਲੱਤਾਂ ਵਾਲੇ
ਓਏ ਤੇਰਾ ਢਿੱਡ ਕਿਉਂ ਮੱਚਦਾ ਯਾਰ, ਕਿਉਂ ਮੱਚਦਾ? ਉਹ ਲੱਤ ਉਹਦਾ ਵਿਚਾਰੇ ਦਾ ਕੁਛ ਹੈ। ਖੜਾ ਹੋ ਯਾਰ, ਇੱਧਰ ਆ, ਇੱਧਰ ਆ, ਖੜਾ ਹੋ, ਖੜਾ ਹੋ, ਇੱਧਰ ਆ, ਇੱਧਰ ਤਾਂ, ਇੱਧਰ ਆ।
ਕੱਲ Bathinda ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ, ਵੀਡੀਓ ਵਾਇਰਲ ਹੋਈ ਈ ਰਿਕਸ਼ਾ ਵਾਲੇ ਦੀ।
ਤਾਂ ਵੀਡੀਓ ਵਾਇਰਲ ਕਿਸ ਗੱਲ ਤੇ ਹੋਈ ਕਿ ਈ ਰਿਕਸ਼ਾ ਚਾਲਕ ਇੱਕ ਮੰਨੂ ਨਾਮ ਦਾ ਲੜਕਾ, ਜਿਸ ਦਾ ਇੱਕ ਬਾਂਹ ਨਹੀਂ, ਇੱਕ ਪੈਰ ਨਹੀਂ, ਲੇਕਿਨ ਉਹਨੂੰ ਜਿਹੜੇ ਈ ਰਿਕਸ਼ਾ ਚਾਲਕ ਨੇ ਦੂਸਰੇ, ਉਹਨਾਂ ਨੇ ਉਹਨੂੰ ਕੁੱਟਿਆ। ਕਿਉਂ ਕੁੱਟਿਆ, ਕੀ ਕਾਰਨ ਸੀਗੇ, ਮੰਨੂ ਨਾਲ ਗੱਲਬਾਤ ਵੀ ਕਰਦੇ ਆਂ, ਕਿਉਂਕਿ ਮੰਨੂ ਜਿਹੜਾ ਇਸ ਟਾਈਮ ਥਾਣਾ ਕੋਤਵਾਲੀ ਦੇ ਵਿੱਚ ਆਪਦੀ ਮਾਂ ਦੇ ਨਾਲ ਰਿਪੋਰਟ ਲਿਖਾਉਣ ਵਾਸਤੇ ਆਇਆ ਹੋਇਆ ਹੈ ਕਿ ਮੰਨੂ ਦੇ ਨਾ ਇੱਕ ਲੱਤ ਹੈ ਔਰ ਉਸੇ ਸਾਈਡ ਦੀ ਇੱਕ ਬਾਂਹ ਵੀ ਹੈ ਨਹੀਂ, ਕਿਉਂਕਿ ਟਾਈਮ ਪਾਸ ਕਰਦਾ ਹੈ, ਗੁਜ਼ਾਰਾ ਕਰਦਾ ਹੈ। ਗੱਲਬਾਤ ਕਰਦੇ ਆ ਮੰਨੂ ਨਾਲ। ਮੰਨੂ, ਕੀ ਕਾਰਨ ਹੋਏ ਜਿਹੜੀ ਕੱਲ ਤੇਰੀ ਵੀਡੀਓ ਵੀ ਵਾਇਰਲ ਹੋਈ, ਤੈਨੂੰ ਕੁੱਟਿਆ ਵੀ ਤੇਰੇ ਸਾਥੀਆਂ ਨੇ, ਕਿਉਂ ਕੁੱਟਿਆ?
ਮੇਰੇ ਤੇ ਕੋਈ ਸਾਥੀ ਨਹੀਂ ਗਈ, ਠੀਕ ਹੈ ਜੀ। ਔਰ ਮੇਰੇ ਕੋਲੇ ਹੀ ਆ ਸਵਾਰੀ ਆਈ ਜੀ, ਠੀਕ ਹੈ। ਮੈਂ ਉੱਥੇ ਆ ਕੇ ਖੜਾ ਹੀ ਸਟੇਸ਼ਨ ਤੇ, ਤੇ ਸਵਾਰੀ ਮੇਰੇ ਕੋਲੇ ਆ ਗਈ। ਮੈਨੂੰ ਕਹਿੰਦੇ, ਵੀਰੇ ਦੇਸ਼ ਜਾਣਾ, ਪੁੱਛੋ ਮੈਡੀਕਲ। ਮੈਂ ਕਿਹਾ ਲੈ ਚੱਲਾਂਗੇ ਵੀਰੇ। ਕਹਿੰਦੇ ਕਿੰਨੇ ਪੈਸੇ ਲੋਗੇ? ਮੈਂ ਕਿਹਾ ਵੀਰੇ 50 ਰੁਪਏ ਸਵਾਰੀ ਲੂੰਗਾ ਜੀ ਇਕੱਲੇ ਬੰਦੇ ਦੀ। ਕਹਿੰਦੇ ਠੀਕ ਹੈ ਜੀ। ਉਹ ਬਹਿ ਗਈ, ਉਹ ਬੈਠ ਗਈ ਤੇ ਫਿਰ ਮੈਂ ਇਹ ਗੱਡੀ ਘੁਮਾ ਕੇ ਜੋ ਮੈਂ ਉਧਰ ਨੂੰ ਲੈ ਕੇ ਗਿਆ ਮਾਲ ਰੋਡ ਤੇ ਜੀ, ਮੈਨੂੰ ਉੱਥੇ ਰੋਕ ਲਿਆ ਜੀ ਉਹਨਾਂ ਨੇ, ਠੀਕ ਹੈ। ਉਹ ਆ ਮੇਰੀ ਗੱਡੀ ਸਾਈਡ ਤੇ ਲਵਾ ਲਈ ਉਹਨਾਂ ਨੇ। ਉਹ ਕਹਿੰਦੇ ਤੂੰ ਸਵਾਰੀ ਲਾਹ ਦੇ। ਮੈਂ ਕਿਹਾ ਵੀਰੇ ਤੂੰ ਸਵਾਰੀ ਲਾਹ ਲਓ, ਮੈਨੂੰ ਕੋਈ ਸਵਾਰੀ ਦਾ ਉਹ ਨਹੀਂ, ਮੈਂ ਕਿਹਾ ਮੈਨੂੰ ਤਾਂ ਹੋਰ ਮਿਲ ਜੂਗੀ, ਠੀਕ ਹੈ ਜੀ। ਉਹ ਗੱਲ ਕਰਦੇ ਕਰਦੇ ਮੇਰੇ ਮਾਰਨ ਮੂਰਨ ਲੱਗ ਗਏ। ਇੱਕ ਇੱਧਰ ਖੜਾ ਜੀ, ਇੱਕ ਇੱਧਰ ਖੜਾ ਜੀ। ਹੁਣ ਪਹਿਲਾਂ ਮੇਰੇ ਇੱਧਰ ਵਾਲੇ ਨੇ ਮਾਰਿਆ, ਹੁਣ ਫਿਰ ਨਾਲ ਦੂਜੇ ਨੇ ਮਾਰਿਆ।
ਮਤਲਬ ਤੈਨੂੰ ਜਿਹੜਾ ਕੁੱਟਿਆ ਤੇਰੇ ਸਾਥੀਆਂ ਨੇ, ਜਿਹੜੇ ਹੋਰ ਈ ਰਿਕਸ਼ਾ ਵਾਲੇ ਨੇ, ਉਹਨਾਂ ਨੇ ਕੁੱਟਿਆ, ਕੁੱਟਿਆ ਤਾਂ ਹੈ ਕਿ ਤੂੰ ਯੂਨੀਅਨ ਦੇ ਵਿੱਚ ਨਹੀਂ ਜਾਂ ਕੋਈ ਕਾਰਨ ਹੋਰ ਹੈ?
ਮੈਂ ਬਾਹਰ ਆਈ ਯੂਨੀਅਨ ਤੋਂ ਹੀ।
ਯੂਨੀਅਨ ਤੋਂ ਕੀ ਯੂਨੀਅਨ ਤੋਂ ਬਾਹਰ ਵਾਲਾ ਕੰਮ ਕਰ ਨਹੀਂ ਸਕਦਾਗਾ?
ਬਾਹਰ ਆ, ਹਾਂਜੀ।
ਜਾਂ ਜਿਵੇਂ ਤੇਰੀ ਚਾਬੀ ਵੀ ਕੱਲ ਕੱਢੀ, ਤੇਰੇ ਸ਼ੀਸ਼ੇ ਤੋੜਤੇ, ਜਾਂ ਤੈਨੂੰ ਲੱਗਦਾ ਹੈ ਵੀ ਤੇਰੇ ਨਾਲ ਜਿਹੜਾ ਬਹੁਤ ਵੱਡਾ ਧੱਕਾ ਹੋਇਆ?
ਹਾਂਜੀ, ਆਪਾਂ ਕਹਿੰਦੇ ਹੀ ਆਪਣਾ ਹੀ ਆ ਨਿਸ਼ਾਨ ਕਰਾ ਦਿਓ ਜੀ, ਆਪਾਂ ਕੁਝ ਨਹੀਂ ਕਹਿੰਦੇ।
ਪਰ ਨਾਲ ਮੰਨੂ ਜਿਹੜੀ ਗੱਲ ਹੈ ਕਿ ਦੇਖੋ, ਤੂੰ ਹੈਂਡੀਕੈਪ ਦੇ ਨਾਲ ਨਾਲ ਤੂੰ ਆਪਦਾ ਪਰਿਵਾਰ ਚਲਾਉਣਾ ਹੈ ਇਸ ਦੇ ਈ ਰਿਕਸ਼ਾ ਦੇ ਨਾਲ। ਤੇਰੀ ਮੈਰਿਜ ਹੋਈ ਹੈ?
ਨਹੀਂ, ਮੈਰਿਜ ਨਹੀਂ ਹੋਈ।
ਨਹੀਂ। ਕੌਣ ਹੈ ਪਰਿਵਾਰ ਦੇ ਵਿੱਚ?
ਮੈਂ, ਮੇਰੀ ਮਾਤਾ ਹੈ ਤੇ ਮੇਰੇ ਸਿਸਟਰ ਹੈ ਜੀ। ਹੁਣ ਤੇ ਮੇਰੇ ਡੈਡੀ ਹੈ। ਮੇਰੇ ਡੈਡੀ ਦਾਰੂ ਦੂਰੂ ਪੀਂਦੇ ਆ ਜੀ, ਮੇਰੀ ਮਾਤਾ ਨੂੰ ਤੰਗ ਕਰਦੇ ਆ ਜੀ।
ਅੱਛਾ, ਹੁਣ ਅੱਜ ਤੁਸੀਂ ਆਪਦੀ ਰਿਪੋਰਟ ਲਿਖਾਉਣ ਆਏ ਸੀਗੇ ਇੱਥੇ ਥਾਣਾ ਕੋਤਵਾਲੀ ਦੇ ਵਿੱਚ ਆਏ ਹੋ ਤੁਸੀਂ ਤਾਂ ਆਪਦੀ ਮਾਤਾ ਦੇ ਨਾਲ?
ਹਾਂਜੀ।
ਕੀ ਕਹਿੰਦੇ ਨੇ ਐਸਐਚਓ?
ਐਸਐਚਓ ਕਹਿੰਦੇ ਕੋਈ ਨਹੀਂ, ਉਹਨਾਂ ਨੂੰ ਬੁਲਾ ਲੈਂਦੇ ਆ, ਕੋਈ ਨਹੀਂ ਆਪਾਂ ਕਰਾ ਦਾਂਗੇ, ਜਿਹੜਾ ਤੁਹਾਡਾ ਮਸਲਾ ਹੁੰਦਾ ਕਹਿੰਦੇ ਜੀ ਹੱਲ, ਉਹ ਆਪਾਂ ਕਰਾ ਦਾਂਗੇ। ਕਹਿੰਦੇ ਜਿਹੜਾ ਤੁਹਾਨੂੰ ਉਹ ਆ ਤੁਹਾਡਾ ਨਿਸ਼ਕਾਨ ਹੋਇਆ, ਕਹਿੰਦੇ ਆਪਾਂ ਕਰਾ ਦਾਂਗੇ ਉਹਨਾਂ ਨੂੰ ਕਹਿ ਕੇ। ਮੈਂ ਕਿਹਾ ਠੀਕ ਹੈ ਜੀ।
ਪਰ FIR ਕਿਉਂ ਨਹੀਂ ਕੀਤੀ ਗਈ ਤੇਰੇ, ਕਿਉਂਕਿ ਤੇਰੇ ਨਾਲ ਕੁੱਟਮਾਰ ਕੀਤੀ ਹੈ, ਹੈਂਡੀਕੈਪਟ ਹੈ ਤੂੰ, ਕੋਈ ਕੰਮ ਹੀ ਕਰ ਰਿਹਾ ਹੈ, ਤੂੰ ਕਿਹੜਾ ਕੋਈ ਕਿਸੇ ਦਾ ਨੁਕਸਾਨ ਕਰ ਰਿਹਾ ਹੈ?
ਸਰ ਜੀ, ਹੁਣ ਆਪਾਂ ਨੂੰ ਕੀ ਕਹਿ ਸਕਦੇ ਆ ਜੀ। ਹੁਣ ਉਹਨਾਂ ਨੇ ਗੱਡੀ ਮੇਰੀ ਸਾਈਡ ਤੇ ਲਵਾ ਲਈ, ਉਹ ਮਾਂ ਮੂਰਨ ਲੱਗ ਗਈ। ਮੈਂ ਕਿਹਾ ਤੁਸੀਂ ਸਵਾਰੀ ਦਾ ਮੈਨੂੰ ਕੋਈ ਉਹ ਨਹੀਂ, ਮੈਂ ਸਵਾਰੀ ਤੁਸੀਂ ਲਾਹ ਲਓ ਜੀ। ਬਾ ਇੰਨੀ ਕੀ ਗੱਲ ਪਿੱਛੇ ਹੀ ਹੁਣ ਸਵਾਰੀ ਮੇਰੇ ਨਾਲ ਹੀ ਜਾਣ ਨੂੰ ਤਿਆਰ ਸੀ। ਉਹ ਕਹਿੰਦੇ ਅਸੀਂ ਜਾਂਦੇ ਨਹੀਂ, ਇਹਦੇ ਨਾਲ ਹੀ ਜਾਵਾਂਗੇ, ਅਸੀਂ ਮੁੰਡੇ ਨਾਲ ਹੀ।
ਹੁਣ ਤੈਨੂੰ ਕੋਈ ਸਮੱਸਿਆ ਆ ਰਹੀ ਹੈ ਕੱਲ ਦੀ ਕੋਈ? ਉਸ ਤੋਂ ਬਾਅਦ ਕੰਮ ਕੀਤਾ ਕਿ ਜਾਂ ਖੜ ਗਿਆ ਘਰੇ ਜਾ ਕੇ?
ਨਹੀਂ ਕੀਤਾ ਜੀ, ਉਹ ਘਰੇ ਆ ਕੇ ਸੋ ਗਿਆ ਸੀਗਾ ਮੈਂ ਜੀ।
ਅੱਛਾ,
ਹੁਣ ਮੇਰਾ 2 ਦਿਨ ਦਾ ਕਿਰਾਇਆ ਪੱਲੇ ਪੈ ਗਿਆ ਜੀ ਮੇਰੇ ਗੱਡੀ ਦਾ।
ਇਹ ਕਿਰਾਏ ਤੇ ਹੈ?
ਹਾਂਜੀ।
ਕਿੰਨਾ ਕਿਰਾਇਆ ਦਿੰਦਾ?
350 ਜੀ।
350 ਰੁਪਿਆ ਡੇਲੀ?
ਡੇਲੀ।
ਬਿਲਕੁਲ, ਮੰਨੂ ਦੀ ਮਾਤਾ ਵੀ ਨਾਲ ਹੈ, ਮਾਤਾ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਕਾਰਨ ਹੋਇਆ ਕੱਲ ਇਹਨੂੰ ਕੁੱਟਿਆ ਵੀ? ਕਿਵੇਂ ਟਾਈਮ ਪਾਸ ਹੁੰਦਾ ਤੁਹਾਡਾ? ਇੱਕ ਹੈਂਡੀਕੈਪਟ ਹੈ, ਇੱਕ ਇਹਨੂੰ ਕੁੱਟ ਕਟਾਪਾ ਕਰ ਰਹੇ ਨੇ।
ਬਸ ਆਪਾਂ ਹੁਣ ਕੀ ਕਹਿ ਸਕਦੇ ਹਾਂ, ਗਲਤੀ ਇਹਦੀ ਵੀ ਹੈਗੀ, ਉਹਨਾਂ ਦੀ ਵੀ ਹੈਗੀ ਹੈ, ਵੀ ਜੇ ਸਵਾਰੀ ਚੱਕਦਾ ਹੈ ਤੂੰ ਹੋਰ ਪਾਸੇ ਚਲਾ ਲੈਂਦਾ। ਜ਼ਰੂਰੀ ਕਿੱਥੇ ਚਲਾ ਲੈਂਦਾ, ਇਹਦਾ ਘਰ ਕੋਲ ਹੀ ਚਲਾ ਲੈਂਦਾ, ਇੱਧਰ ਉੱਧਰ ਚਲਾ ਲੈਂਦੇ।
ਕਿੱਥੇ ਜਾਵੇ?
ਹੁਣ ਐਵੇਂ ਬਿਨ ਕਸੂਰ ਉਹਨਾਂ ਨੂੰ ਵੀ ਪਾਗਲ ਸੀ, ਜਿਹੜੇ ਵੀ ਹੈਂਡੀਕੈਪ ਹੈਗੇ ਤੇ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ ਸੀ, ਕੋਈ ਪਿਆਰ ਨਾਲ ਗੱਲ ਕਰ ਸਕਦੇ ਸੀਗੇ ਉਹਨਾਂ ਦੇ।
ਲੱਗਦਾ ਨਹੀਂ ਹੈ ਕਿ ਜਿਹੜੇ ਆਪਦੇ ਸਾਥੀ ਨੇ ਉਹੀ ਲੜਾਈਆਂ ਕਰ ਰਹੇ ਨੇ, ਉਹੀ ਕੁੱਟ ਰਹੇ ਨੇ? ਪਹਿਲਾਂ ਹੀ ਈ ਰਿਕਸ਼ੇ ਵਾਲਿਆਂ ਤੇ ਜਾਂ ਰਿਕਸ਼ੇ ਵਾਲਿਆਂ ਦੇ ਉੱਤੇ ਲੋਕ ਕਹਿੰਦੇ ਨੇ ਕਿ ਇਹ ਬਦਮਾਸ਼ੀ ਕਰਦੇ ਨੇ।
ਨਹੀਂ, ਇਹ ਬਦਮਾਸ਼ੀ ਕੋਲ ਉਹਨਾਂ ਨਹੀਂ ਪਤਾ ਵੀ ਉਹ ਬਦਮਾਸ਼ੀ ਕਰਦੇ ਹੋਣਗੇ। ਇਹ ਤਾਂ ਵਿਚਾਰਾ ਸਵੇਰੇ ਜਾਂਦਾ ਸ਼ਾਮ ਜਾਂਦਾ।
ਨਹੀਂ, ਉਹਨਾਂ ਦੀ ਵੀ ਗੱਲ ਕਰ ਰਹੇ ਹਾਂ।
ਹਾਂਜੀ, ਉਹੀ ਬਦਮਾਸ਼ੀ ਕਰਦੇ ਨੇ ਜਿਹੜੇ ਕਿਹੜੇ ਆਂਦੇ, ਕਹਿੰਦੇ ਉਹਨਾਂ ਨਾਲ ਤੇ ਇਹਨੇ ਦੋ ਤਿੰਨ ਵਾਰੀ ਇਹਦੇ ਪੈਸੇ ਖੋਹ ਲਏ ਉਹਨਾਂ ਨੇ, ਬਾਂਹ ਮਰੋੜ ਦਿੰਦੇ, ਪੈਸੇ ਕੱਢ ਲੈਂਦੇ ਜੇਬ ਚੋਂ। ਹੁਣ ਵੀ 1000 1200 ਰੁਪਇਆ ਸੀ ਕੱਲ, ਉਹ ਵੀ ਕੱਢ ਲਿਆ ਉਹਨਾਂ ਨੇ। ਸਾਡਾ ਕਿਰਾਇਆ ਟੈਂਪੂ ਦਾ ਪੈ ਗਿਆ, ਨਾਲ ਸਾਨੂੰ ਘਰ ਦੇ ਖਰਚੇ ਨੂੰ। ਰਾਤ ਦੀ ਅਸੀਂ ਰੋਟੀ ਪਾਣੀ ਨਹੀਂ ਖਾਧੀ, ਭੁੱਖੇ ਤੁਰੇ ਫਿਰਦੇ ਹਾਂ ਅਸੀਂ।
ਬਿਲਕੁਲ, ਮੇਰੇ ਨਾਲ ਨਾ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਸੀਗੀ ਉਹ ਵੀ ਇੱਥੇ ਖੜੇ ਹੋਏ ਨੇ। ਮੈਨੂੰ ਲੱਗਦਾ ਕੱਲ ਤੁਸੀਂ ਜਿਹੜੀ ਵੀਡੀਓ ਬਣਾਈ ਸੀ ਇਸ ਦੀ?
ਹਾਂਜੀ ਵੀਰ ਜੀ, ਅਸੀਂ ਬਣਾਈ ਸੀ।
ਕੀ ਉਦੋਂ ਹੋਇਆ ਸੀਗਾ ਤੁਹਾਡੇ ਸਾਹਮਣੇ?
ਵੀਰੇ, ਅਸੀਂ ਹੇਮਕੁੰਟ ਸਾਹਿਬ ਤੋਂ ਆਈ ਜਾਂਦੇ ਸੀਗੇ ਹਨਾ, ਥਕੇਵਾ ਬਹੁਤ ਹੋ ਚੁੱਕਿਆ ਸੀਗਾ। ਅਸੀਂ ਗਾਂਹ, ਮੈਂ ਕਿਹਾ ਵੀ ਕਿ ਆ ਵੀਰਾ ਖੜਿਆ ਵੀ ਅਸੀਂ ਗਾਂਹ ਨਹੀਂ ਤੁਰ ਸਕਦੇ, ਕਿਉਂਕਿ ਹੁਣ ਵੀ ਤੁਸੀਂ ਦੇਖ ਸਕਦੇ ਹੋ ਪੈਰ ਸੁੱਜੇ ਪਏ ਆ ਤੇ ਨਹੁੰ ਵੀ ਸਾਰੇ ਖਰਾਬ ਹੋ ਚੁੱਕੇ ਆ। ਤੇ ਮੈਂ ਕਿਹਾ ਵੀ ਕਿ ਇਸੇ ਨੂੰ ਲੈ ਲੈ। ਫਿਰ ਇਹ ਕਹਿੰਦੇ ਵੀ ਕਿ 200 ਰੁਪਏ ਲੱਗੂਗੇ। ਚਾਰ ਜਣੇ ਸੀ, ਫੁੱਲ ਫੈਮਿਲੀ ਸੀ ਆਪਣੀ, ਚਾਰ ਜਣੇ ਸੀਗੇ। ਮੈਂ ਕਿਹਾ ਵੀ ਕਿ ਚੱਲ ਠੀਕ ਹੈ ਵੀ ਤੁਰ ਪੈਂਦੇ ਆ। ਫਿਰ ਗਾਂਹ ਜਾ ਕੇ ਜਿਹੜੇ ਇਹਨਾਂ ਦੇ ਹੁੰਦੇ ਆ ਪ੍ਰਧਾਨ ਬਣੇ ਹੋਏ ਹੁੰਦੇ ਆ, ਉਹਨਾਂ ਨੇ ਰੋਕ ਲਿਆ। ਉਹਨਾਂ ਨੇ ਕੁਝ ਨਹੀਂ ਬੋਲਿਆ, ਬਸ ਉਹਨਾਂ ਨੂੰ ਝਿੜਕ ਕੇ ਜਿਵੇਂ ਰੋਬ ਮਾਰ ਕੇ ਰੋਕਿਆ ਗਿਆ ਇਹਨੂੰ, ਚਾਬੀ ਕੱਟੀ ਹੈ ਤੇ ਇਹਦੇ ਮਾਰਨ ਲੱਗ ਗਏ ਆ।
ਅੱਛਾ।
ਤੇ ਅਸੀਂ ਫਿਰ ਵੀ ਨਹੀਂ ਇਹਦੀ ਬਾਂਹ ਦੇਖੀ ਸੀ ਜਦੋਂ ਥੱਲੇ ਉਤਰੇ ਆ।
ਜਦੋਂ ਤੁਸੀਂ ਹੁਣ ਅੱਜ ਨਾਲ ਆਏ ਹੋ, ਇਹਨੂੰ ਲੈ ਕੇ ਕੋਤਵਾਲੀ ਆਏ ਹੋ, ਥਾਣਾ ਕੋਤਵਾਲੀ ਦੇ ਵਿੱਚ ਰਿਪੋਰਟ ਕਰਤੀ?
ਹਾਂਜੀ, ਕਰਾਂਗੇ ਜੀ। ਸਰ ਵੀ ਬੋਲੀ ਜਾਂਦੇ ਸੀਗੇ ਵੀ ਅਸੀਂ ਪੂਰੀ ਕਾਰਵਾਈ ਕਰਾਂਗੇ ਇਹਦੀ।
ਠੀਕ।
ਹਾਂਜੀ।
ਇਸ ਸੰਬੰਧ ਵਿੱਚ ਆਪਾਂ ਥਾਣਾ ਕੋਤਵਾਲੀ ਦੇ SHO ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ। ਮੇਰੇ ਨਾਲ ਥਾਣਾ ਕੋਤਵਾਲੀ ਦੇ SHO ਨੇ ਪਰਮਿੰਦਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਰਮਿੰਦਰ, ਤੁਹਾਡੇ ਕੋਲੇ ਕੱਲ ਇੱਕ ਈ ਰਿਕਸ਼ਾ ਵਾਲੇ ਨੂੰ ਕੁੱਟਿਆ ਤੇ ਉਹ ਤੁਹਾਡੇ ਕੋਲੇ ਕੋਈ ਰਿਪੋਰਟ ਵੀ ਕਰਕੇ ਗਏ ਵੀ ਉਹਨੂੰ ਇੱਕ ਉਹਦੀ ਬਾਂਹ ਨਹੀਂ, ਇੱਕ ਉਹਦੇ ਜਿਹੜੀ ਆ ਲੱਤ ਵੀ ਹੈ ਨਹੀਂਗੀ, ਤੇ ਲੇਕਿਨ ਉਹਨੂੰ ਦੂਜੇ ਈ ਰਿਕਸ਼ਾ ਵਾਲਿਆਂ ਨੇ ਕੁੱਟਿਆ। ਉਹ ਕਹਿੰਦਾ ਮੇਰਾ ਇਹਨਾਂ ਨਾਲ ਕੋਈ ਲੜਾਈ ਝਗੜਾ ਵੀ ਹੈ ਨਹੀਂ ਸੀਗਾ, ਲੇਕਿਨ ਕੁੱਟਿਆ। ਲੇਕਿਨ ਉਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਅੱਛਾ, ਕੱਲ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਨੂੰ ਦੇਖਿਆ ਪੜਤਾਲ ਕਰਨ ਤੇ ਕਿਹੜਾ ਉਹ ਲੜਕਾ ਸੀਗਾ ਉਹਨੂੰ ਅਸੀਂ ਆਇਡੈਂਟੀਫਾਈ ਕੀਤਾ, ਜਿਸ ਦਾ ਨਾਂ ਹਰਜੀਤ ਸਿੰਘ ਹੈਗਾ, ਜਿਹੜਾ ਕਿ ਨਰੂਆਣਾ ਰੋਡ ਕਨਾਲ ਕਲੋਨੀ ਏਰੀਆ ਦਾ ਰਹਿਣ ਵਾਲਾ। ਉਸ ਨੂੰ ਬੁਲਾਇਆ ਗਿਆ ਤੇ ਉਦੋਂ ਪੁੱਛਿਆ ਗਿਆ ਕਿ ਕੱਲ ਇਹਨਾਂ ਦਾ ਇਹ ਈ ਰਿਕਸ਼ਾ ਚਲਾਉਂਦਾ, ਇਹਦਾ ਪਿਛਲੇ 6 ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਟ੍ਰੇਨ ਰਾਹੀਂ, ਜਿਸ ਵਿੱਚ ਇਹਦੀ ਬਾਂਹ ਤੇ ਲੱਤ ਕੱਟੀ ਗਈ ਸੀ।
ਤੇ ਇਹਦੇ ਫਾਦਰ ਵੀ ਕਿਹੜੇ ਹੈਗੇ ਨੇ, ਉਹ ਵੀ ਜ਼ਿਆਦਾ ਕੋਈ ਕਮਾ ਨਹੀਂ ਰਹੇਗੇ। ਇਸ ਕਰਕੇ ਇਹਨੇ ਕੁਝ ਦਿਨ ਪਹਿਲਾਂ ਸੋਚਿਆ ਕਿ ਮੈਂ ਰੈਂਟ ਤੇ ਈ ਰਿਕਸ਼ਾ ਲੈ ਕੇ ਇਹਨੂੰ ਚਲਾਉਣ ਲੱਗ ਜਾਂ ਤਾਂ ਕਿ ਪਰਿਵਾਰ ਨੂੰ ਕੋਈ ਸਹਾਇਤਾ ਹੋ ਸਕੇ। ਕੱਲ੍ਹ ਕਦੋਂ ਇਹ ਸਵਾਰੀਆਂ ਸੁਬਾਹ ਜਿਹੜਾ ਇਹ ਤੁਸੀਂ ਗੱਲ ਕਰ ਰਹੇ ਹੋ, ਕਦੋਂ ਇਹ ਲੈ ਕੇ ਜਾ ਰਿਹਾ ਸੀ, ਤਾਂ ਜਿਹੜੇ ਯੂਨੀਅਨ ਵਾਲੇ ਅਲੱਗ-ਅਲੱਗ ਸਪੌਟਸ ਤੇ ਆਪਣੀਆਂ ਸਵਾਰੀਆਂ ਨੰਬਰ ਵਾਈਜ਼ ਭਰਦੇ ਨੇ, ਉਹਨਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਤੇ ਇਹਨਾਂ ਦੀ ਉੱਥੇ ਕਹਾ ਸੁਣੀ ਹੋ ਗਈ, ਜਿਸ ਬਾਰੇ ਇਹਨੇ ਸਾਨੂੰ ਕੱਲ੍ਹ ਤੱਕ ਕੋਈ ਰਿਪੋਰਟ ਨਹੀਂ ਕੀਤੀ। ਲੇਕਿਨ ਹੁਣ ਇਹਦੀ ਮਦਰ ਤੇ ਇਹਦਾ ਬ੍ਰਦਰ ਨਾਲ ਆਏ ਆ। ਇਹਨਾਂ ਨੇ ਕਿਹੜੇ ਦੱਸਿਆ ਸੀ ਉਹਨਾਂ ਨੂੰ ਕਿਹੜਾ ਹੈਗਾ ਥਾਣੇ ਬੁਲਾਇਆ, ਭੇਜਿਆ ਬੰਦਾ ਕਿ ਉਹਨਾਂ ਨੂੰ ਲੈ ਕੇ ਆਓ, ਤੇ ਉੱਤੇ ਕਿਹੜੀ ਵੀ ਬਣਦੀ ਕਾਰਵਾਈ ਅਸੀਂ ਕਿਹੜਾ ਹੈਗਾ ਕਾਨੂੰਨ ਅਨੁਸਾਰ ਕਿਹੜਾ ਹੈਗਾ ਸਖਤੀ ਨਾਲ ਕਰਾਂਗੇ।
ਪਰਮਿੰਦਰ, ਜੇ ਗੱਲ ਕਰੀਏ ਤਾਂ ਇੱਥੇ ਸਟੇਸ਼ਨ ਦੇ ਸਾਹਮਣੇ ਈ ਰਿਕਸ਼ਾ ਇੰਨੇ ਜ਼ਿਆਦਾ ਹੋ ਗਏ, ਇੱਕ ਤਾਂ ਉੱਥੇ ਸੜਕ ਦੀ ਪ੍ਰੋਬਲਮ ਹੈ ਕਿਉਂਕਿ ਲੋਕਾਂ ਦਾ ਲੰਘਣਾ ਟੱਪਣਾ ਬੜਾ ਮੁਸ਼ਕਲ ਹੋਇਆ ਪਿਆ। ਇਸ ਮਾਮਲੇ ਨੂੰ ਲੈ ਕੇ ਐਸਐਸਪੀ ਸਾਹਿਬ ਨੇ ਵੀ ਕਈ ਵਾਰ ਕਿਹਾ ਕਿ ਵੀ ਇੱਥੋਂ ਇਹਨਾਂ ਨੂੰ ਹਟਾ ਦਿਓ, ਇੱਕ ਅੱਧਾ ਜਿਹੜਾ ਉੱਥੋਂ ਜਾਇਆ ਕਰੇ, ਲੇਕਿਨ ਹੁਣ ਉੱਥੇ ਲੜਾਈਆਂ ਝਗੜੇ ਵੀ ਰੋਜ਼ਾਨਾ ਹੋਣ ਲੱਗ ਪਏ। ਜਿਸ ਤਰ੍ਹਾਂ ਕੱਲ੍ਹ ਲੜਾਈ ਝਗੜਾ ਹੋਇਆ, ਰੋਜ਼ਾਨਾ ਕੋਈ ਨਾ ਕੋਈ ਇੱਕ ਦੋ ਲੜਾਈ ਝਗੜੇ ਇਸੇ ਕਾਰਨ ਕਰਕੇ ਹੋ ਰਹੇ।
ਦੇਖੋ ਜੀ, ਤੁਸੀਂ ਇਸ ਗੱਲ ਨੂੰ ਠੀਕ ਕਹਿ ਰਹੇ ਹੋ ਕਿ ਇਹ ਸਾਰਾ ਕਿਹੜੀ ਲੋਕੇਸ਼ਨ ਦੀ ਗੱਲ ਕਰ ਰਹੇ ਹੋ, ਰੇਲਵੇ ਸਟੇਸ਼ਨ ਦੀ ਲੋਕੇਸ਼ਨ ਹੈਗੀ ਆ। ਕਿਹੜਾ ਰੇਲਵੇ ਸਟੇਸ਼ਨ ਹੈ ਇਹ ਕਾਫੀ ਕਿਹੜਾ ਹੈਗਾ ਇੱਥੇ ਟ੍ਰੇਨਾਂ ਹਰ ਰੋਜ਼ ਆਉਂਦੀਆਂ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸਵਾਰੀਆਂ ਤੇ ਮੁਸਾਫਰ ਉਤਰਦੇ ਆ, ਤਾਂ ਕਰਕੇ ਕਾਫੀ ਭੀੜ ਭੜੱਕਾ ਹੁੰਦਾ। ਬੋਟਲ ਨੈਕ ਹੈਗੀ ਹੈ ਇੱਥੇ ਕਿ ਸਿੰਗਲਸ ਰੋਡ ਹੀ ਦੋਵੇਂ ਪਾਸੋਂ ਜਾਂਦੀਆਂ। ਪਿੱਛੇ ਜੇ ਅਸੀਂ ਕਾਰਵਾਈ ਕਰਕੇ ਟ੍ਰੈਫਿਕ ਪੀਸੀਆਰ ਦੀ ਮਦਦ ਨਾਲ ਇਹਨੂੰ ਵਨ ਵੇ ਕਰਵਾਇਆ, ਉਹਨਾਂ ਕੁਛ ਤਾਂ ਸਹੂਲਤ ਮਿਲੀ ਆ, ਲੇਕਿਨ ਫਿਰ ਵੀ ਕਿਹੜੇ ਈ ਰਿਕਸ਼ੇ ਦਿਨੋਂ ਦਿਨ ਵੱਧ ਰਹੇ ਆ। ਕਿਵੇਂ ਕਿਵੇਂ ਸਵਾਰੀਆਂ ਦਾ ਰੁਝਾਨ ਆਮ ਰਿਕਸ਼ਿਆਂ ਤੋਂ ਹਟ ਕੇ ਇੱਧਰ ਹੋ ਰਿਹਾ ਤੇ ਈ ਰਿਕਸ਼ਿਆਂ ਦਾ ਕਿਹੜਾ ਹੈਗਾ ਰੁਝਾਨ ਵਧਿਆ। ਲੇਕਿਨ ਪਿੱਛੇ ਜੇ ਵੀ ਟ੍ਰੈਫਿਕ ਪੁਲਿਸ ਨੇ ਕਾਫੀ ਬੰਦ ਕੀਤੇ ਆ ਈ ਰਿਕਸ਼ੇ। ਇਸ ਬਾਰੇ ਤਾਂ ਸਾਡੀ ਅਲੱਗ ਡਰਾਈਵ ਚੱਲ ਹੀ ਰਹੀ ਆ। ਜਿੱਥੋਂ ਤੱਕ ਕਿ ਕੱਲ੍ਹ ਬਾਰੇ ਸਵਾਲ ਹੈਗਾ ਕਿ ਇਹਨਾਂ ਦਾ ਆਪ ਵਿੱਚ ਹੀ ਲੜਾਈ ਝਗੜਾ ਹੋ ਜਾਂਦਾ, ਇਹ ਬਿਲਕੁਲ ਸਹੀ ਗੱਲ ਆ ਕਿ ਕਦੋਂ ਵੀ ਇਹ ਆਪ ਵਿੱਚ ਹੀ ਸਵਾਰੀਆਂ ਨੂੰ ਭਰ ਕੇ ਲੈ ਕੇ ਕੋਈ ਯੂਨੀਅਨ ਇਹ ਜ਼ਿਆਦਾ ਆਥੋਰਾਈਜ਼ ਤਾਂ ਨਹੀਂ ਆਪਦੇ ਨਾਮ ਤੇ ਇਹਨਾਂ ਨੇ ਬਣਾ ਰੱਖੀ ਹੈ ਯੂਨੀਅਨ। ਲੇਕਿਨ ਇਸ ਗੱਲ ਨੂੰ ਵੀ ਅਮਰੀਕ ਸਿੰਘ ਟ੍ਰੈਫਿਕ ਇੰਚਾਰਜ ਥੋੜ੍ਹਾ ਚਿਰ ਪਹਿਲਾਂ ਵੀ ਮੀਡੀਆ ਦੇ ਕਿਹੜੇ ਮਿੱਤਰ ਆਏ ਸੀਗੇ, ਉਹਨਾਂ ਨੇ ਵੀ ਇਹ ਸਵਾਲ ਪੁੱਛਿਆ ਸੀ ਤਾਂ ਅਮਰੀਕ ਸਿੰਘ ਨੇ ਜਵਾਬ ਦਿੱਤਾ ਸੀ ਕਿ ਅਸੀਂ ਇਹਨਾਂ ਤੇ ਕਾਰਵਾਈ ਕਰ ਰਹੇ ਹਾਂ। ਕਿਹੜੇ ਈ ਰਿਕਸ਼ੇ ਬਿਨਾਂ ਕਿਸੇ ਆਇਡੈਂਟੀਫਿਕੇਸ਼ਨ ਤੋਂ ਦੇ ਦਿੰਦੇ ਆ, ਕਿਵੇਂ ਇਸ ਬੱਚੇ ਨੂੰ ਦੇਤਾ ਕਿ ਉਸਨੇ ਇਸ ਗੱਲ ਨੂੰ ਤਸਦੀਕ ਨਹੀਂ ਕੀਤਾ ਕਿ ਉਹ ਚਲਾ ਸਕਦਾ ਕਿ ਨਹੀਂ, ਉਹਦੇ ਕੋਲ ਡਰਾਈਵਿੰਗ ਲਾਇਸੈਂਸ ਆ ਕਿ ਨਹੀਂ, ਇਸ ਗੱਲ ਨੂੰ ਵੀ ਲਿਆ ਜਾ ਰਿਹਾ ਹੈ। ਜਿੱਥੋਂ ਤੱਕ ਕਿ ਮੈਂ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਹਦੇ ਦੁਆਰਾ ਈ ਰਿਕਸ਼ਾ ਚਲਾਇਆ ਗਿਆ ਜਾ ਰਿਹਾ ਸੀਗਾ ਕਿ ਇਸ ਨੂੰ ਹਦਾਇਤ ਕੀਤੀ ਗਈ ਹੈ ਕਿ ਤੇਰੇ ਕੋਲ ਹਜੇ ਡਰਾਈਵਿੰਗ ਲਾਇਸੈਂਸ ਨਹੀਂ ਗਾ, ਜੇ ਤੈਨੂੰ ਕੋਈ ਡਰਾਈਵਿੰਗ ਲਾਇਸੈਂਸ ਅਧਿਕਾਰ ਦਿੰਦਾ, ਹਾਂ, ਹੈਂਡੀਕੈਪ ਦਾ ਲਾਇਸੈਂਸ ਲੈਣਾ ਪਊਗਾ ਤੇ ਇਹ ਇਨਸ਼ੋਰ ਵੀ ਕਰਨਾ ਪਊਗਾ ਕਿਸ ਵਹੀਕਲ ਦੀ ਤੈਨੂੰ ਆਗਿਆ ਮਿਲਦੀ ਉਹੀ ਚਲਾਇਆ ਜਾਊਗਾ, ਕਿਉਂਕਿ ਤੂੰ ਆਪਦੇ ਰੋਜ਼ਗਾਰ ਲਈ ਕਿਸੇ ਹੋਰ ਕੀਮਤੀ ਮਨੁੱਖੀ ਜਾਨਾਂ ਨੂੰ ਖਤਰੇ 'ਚ ਨਹੀਂ ਪਾ ਸਕਦਾ।
ਹੈਂਡੀਕੈਪ ਦਾ ਲਾਇਸੈਂਸ ਲੈਣਾ,
ਫਿਰ ਅਸੀਂ ਇਹਦੇ ਆਟੋ ਤੇ ਨਾ ਕਾਰਵਾਈ ਕਰਦੇ ਹੋਏ ਸਾਰਿਆਂ ਦੀ ਸਹਿਮਤੀ ਨਾਲ ਅਸੀਂ ਇਹਦੇ ਪਰਿਵਾਰ ਨੂੰ ਕਿਹੜਾ ਇਹਦਾ ਆਟੋ ਰਿਕਸ਼ਾ ਹੈਂਡਓਵਰ ਕਰਤਾ ਤੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਅਸੀਂ ਕਿਤੋਂ ਲਿਆ ਸੀ ਉਹਨੂੰ ਹੈਂਡਓਵਰ ਵਾਪਸ ਕਰ ਦਿਆਂਗੇ। ਇਸ ਤਰ੍ਹਾਂ ਦੀ ਅਸੀਂ ਕਾਰਵਾਈ ਕੀਤੀ ਆ।
ਲੇਕਿਨ ਜਿਹੜਾ ਤੋੜ ਫੋੜ ਕੀਤੀ ਗਈ ਹੈ ਉਸ ਦੇ ਉੱਪਰ ਕਾਰਵਾਈ ਕਰੋਗੇ?
ਦੇਖੋ ਜੀ, ਉਹਨਾਂ ਦੀ ਦਰਖਾਸਤ ਤੇ ਉਹਨਾਂ ਨੇ ਕਿਵੇਂ ਕਿਹਾ ਕਿ ਮੈਨੂੰ ਕੁਝ ਬੰਦਿਆਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਕੁਝ ਹੋਰ ਗੱਲ ਵੀ ਉਹ ਆਪਦੇ ਦਰਖਾਸਤ ਦੇ ਵਿੱਚ ਕਿਸ ਵੀ ਲਿਖਾਊਗਾ, ਤਾਂ ਬਿਲਕੁਲ ਕਾਰਵਾਈ ਕਰਨਾ ਤਾਂ ਪੁਲਿਸ ਦਾ ਕਿਹੜਾ ਅਧਿਕਾਰ ਆ, ਬਿਲਕੁਲ ਸਖਤੀ ਨਾਲ ਕਾਰਵਾਈ ਕੀਤੀ ਜਾਊ।
ਬਿਲਕੁਲ, ਇਹ ਸਨ SHO ਕੋਤਵਾਲੀ ਪਰਮਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਜੋ ਵੀ ਉਹਨਾਂ ਦੀ ਰਿਪੋਰਟ ਦੇ ਉੱਤੇ ਕਾਰਵਾਈ ਬਣੇਗੀ, ਉਹ ਜਲਦ ਤੋਂ ਜਲਦ ਅਸੀਂ ਕਰਾਂਗੇ, ਕਿਉਂਕਿ ਉਹਨਾਂ ਸ਼ਖਸ ਜਿਹੜੇ ਵੀ ਲੋਕਾਂ ਨੇ ਇਹਨੂੰ ਕੁੱਟਿਆ ਸੀਗਾ, ਉਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਆ ਹੋ ਚੁੱਕੀ ਹੈ। ਕੈਮਰਾਮੈਨ ਗੋਲਡੀ ਦੇ ਨਾਲ ਕੁਲਬੀਰ ਬੀਰਾ ਜੀ ਮੀਡੀਆ।